ਦੋ ਦਸੰਬਰ ਨੂੰ ਫੈਸਲਾ ਆ ਗਿਆ ਵੀ ਅਕਾਲੀ ਦਲ ਪੁਨਰ ਸੁਰਜੀਤ ਹੋਏ। ਉਹ ਪੁਨਰ ਸੁਰਜੀਤ ਕਰਨ ਦੇ ਲਈ ਛੇ ਸੱਤ ਮੈਂਬਰੀ ਕਮੇਟੀ ਵੀ ਬਣਾਤੀ। ਪਰ ਅਕਾਲੀ ਦਲ ਦੇ ਪਿਛਲੇ ਸੌ ਸਾਲ 'ਚ ਛੇ ਰੂਪ ਰਹੇ ਨੇ। ਕਿਹੜਾ ਰੂਪ ਕਿਹੜਾ ਰੂਪ ਪੁਨਰ ਸੁਰਜੀਤ ਕਰਨਾ?
ਛੇ ਰੂਪ, ਛੇ ਰੂਪ ਕਿਹੜੇ ਸੀ?
ਹਲੋ, ਹੁਣ ਜਦੋਂ ਉੱਨੀ ਸੌ ਵੀਹ ਚ ਅਕਾਲੀ ਦਲ ਬਣਿਆ, ਉਦੋਂ ਅਕਾਲੀ ਦਲ ਬਣਿਆ ਜੋ ਸਾਡੀ ਆਪਣੀ ਪੁਰਾਣੀ ਪਰੰਪਰਾ ਅਕਾਲੀਆਂ ਦੀ। ਉਹ ਅਕਾਲੀਆਂ ਦੀ ਪਰੰਪਰਾ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਭ ਤੋਂ ਰਹਿਤਵਾਨ ਸਿੱਖ ਹੋਣੇ ਅਕਾਲੀ ਦਲ 'ਚ, ਉਹਨਾਂ ਨੇ ਸੰਗਰਾਮ ਕਰਨਾ ਤੇ ਉਹਨਾਂ ਨੇ ਕੋਈ ਵੀ ਧਾਰਮਿਕ ਜਾਂ ਰਾਜਸੀ ਅਹੁਦਾ ਨਹੀਂ ਲੈਣਾ। ਉਹਨਾਂ ਨੇ ਗੁਰਦੁਆਰਿਆਂ ਦੇ ਪ੍ਰਬੰਧ ਲਏ ਮਹੰਤਾਂ ਕੋਲੋਂ ਜਾਂ ਹੋਰ ਜਿੱਥੇ ਵੀ ਕੋਈ ਲਾਪਰਬੰਦੀ ਚੱਲ ਰਹੀ ਸੀਗੀ। ਹੁਣ ਹੋਇਆ ਇਹ ਕਿ ਉੱਨੀ ਸੌ ਪੱਚੀ ਜਦੋਂ ਐਕਟ ਪਾਸ ਹੋ ਗਿਆ ਤੇ ਛੱਬੀ ਚ ਇਲੈਕਸ਼ਨ ਹੋ ਗਈ, ਤੇ ਉਹ ਪੱਚੀ ਛੱਬੀ ਦੇ ਵਿੱਚ ਹਾਲਾਤ ਇਹ ਬਣੇ ਕਿ ਉਹ ਐਕਟ ਦੇ ਤਹਿਤ ਵੋਟਾਂ ਹੋਈਆਂ, ਤੇ ਉਦੋਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਉਸ ਵੇਲੇ ਦੀ ਲੀਡਰਸ਼ਿਪ ਸੀਗੀ, ਉਹਦੇ ਨਾਲ ਅਕਾਲੀ ਦਲ ਦਾ ਮਤਭੇਦ ਹੋ ਗਿਆ ਉਸ ਐਕਟ ਨੂੰ ਸਾਈਨ ਕਰਨ ਬਦਲੇ, ਤੇ ਉਸ ਕਰਕੇ ਅਕਾਲੀ ਦਲ ਨੇ ਉਸ ਖਾਸ ਸਥਿਤੀ ਦੇ ਵਿੱਚ ਪਹਿਲੀ ਵਾਰੀ ਵੋਟਾਂ ਲੜ ਲਈਆਂ ਤੇ ਉਹ ਗੁਰਦੁਆਰਾ ਪ੍ਰਬੰਧ ਚ ਆ ਗਏ। ਸੋ ਹੁਣ ਇਹ ਉੱਨੀ ਸੌ ਛੱਬੀ ਚ ਅਕਾਲੀ ਦਲ ਦਾ ਇੱਕ ਦੂਜਾ ਰੂਪ ਪ੍ਰਗਟ ਹੋ ਗਿਆ, ਜਿਹੜਾ ਸਟਰਗਲ ਵੀ ਕਰਦਾ ਤੇ ਗੁਰਦੁਆਰਾ ਪ੍ਰਬੰਧ ਵੀ ਚਲਾ ਰਿਹਾ। ਫਿਰ ਉੱਨੀ ਸੌ ਸੈਂਤੀ ਦੇ ਵਿੱਚ ਅਕਾਲੀ ਦਲ ਦਾ ਤੀਜਾ ਰੂਪ ਸਾਹਮਣੇ ਆਇਆ। ਉਹ ਵੀ ਕਿਸੇ ਖਾਸ ਸਥਿਤੀ ਕਰਕੇ ਹੀ ਆਇਆ, ਕਿਉਂਕਿ ਅੰਗਰੇਜ਼ ਸਰਕਾਰ ਨੇ ਉੱਨੀ ਸੌ ਪੈਂਤੀ 'ਚ ਨਵਾਂ ਗਵਰਨਮੈਂਟ ਆਫ ਇੰਡੀਆ ਐਕਟ ਲੈ ਆਂਦਾ। ਉਹਦੇ ਤਹਿਤ ਪਹਿਲੀ ਵਾਰ ਇਲੈਕਸ਼ਨ ਹੋਈਆਂ ਸੈਪਰੇਟ ਇਲੈਕਟੋਰੇਟ ਦੇ ਅਧੀਨ, ਤੇ ਉੱਨੀ ਸੌ ਸੈਂਤੀ ਦੇ ਵਿੱਚ ਉਹਨਾਂ ਨੇ ਜਿੰਨੇ ਅੰਗਰੇਜ਼ ਪੱਖੀ ਸਰਦਾਰ ਸੀਗੇ ਉਹਨਾਂ ਦੀ ਇੱਕ ਪਾਰਟੀ ਬਣਾਤੀ, ਖਾਲਸਾ ਨੈਸ਼ਨਲਿਸਟ ਪਾਰਟੀ, ਜਿਸ 'ਚ ਸੁੰਦਰ ਸਿੰਘ ਮਜੀਠੀਆ ਮੁਖੀ ਸੀਗੇ। ਤੇ ਉਸ ਵਕਤ ਅਕਾਲੀਆਂ ਨੂੰ ਲੱਗਿਆ ਕਿ ਜੇ ਅਸੀਂ ਹੁਣ ਇਹ ਵੋਟਾਂ ਦੇ ਵਿੱਚ ਹਿੱਸਾ ਨਹੀਂ ਲਵਾਂਗੇ ਤੇ ਇਹ ਜਿਹੜੇ ਵੋਟਾਂ ਚੋਂ ਐਮਐਲਏ ਐਮਪੀ ਜਿੱਤ ਕੇ ਆਣਗੇ, ਇਹ ਪੰਥ ਦੇ ਨੁਮਾਇੰਦੇ ਬਣ ਜਾਣਗੇ ਸਰਕਾਰੀ ਦਰਬਾਰੇ। ਸੋ ਇਹਨਾਂ ਨੂੰ ਰੋਕਣ ਲਈ ਉਹਨਾਂ ਨੇ ਬਿਲਕੁਲ ਮੌਕੇ ਤੇ ਫੈਸਲਾ ਲੈ ਕੇ ਇਲੈਕਸ਼ਨ ਲੜ ਲਈ। ਸੋ ਇਹ ਤੀਜਾ ਰੂਪ ਅਕਾਲੀ ਦਲ ਦਾ ਪੈਦਾ ਹੋ ਗਿਆ। ਫਿਰ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਅਕਾਲੀ ਦਲ ਨੇ ਨਵਾਂ ਪੈਂਤੜਾ ਲਿਆ। ਉਸ ਪੈਂਤੜਾ ਇਸ ਕਰਕੇ ਲੈਣਾ ਪਿਆ, ਉਹ ਵੀ ਹਾਲਾਤ ਕਰਕੇ ਹੀ ਲੈਣਾ ਪਿਆ ਕਿ ਇੰਡੀਆ ਨੇ ਆਪਣਾ ਨਵਾਂ ਸੰਵਿਧਾਨ ਲੈ ਆਂਦਾ, ਕਿਉਂਕਿ ਜਦੋਂ ਪਾਵਰ ਟਰਾਂਸਫਰ ਹੋਈ ਕਾਂਗਰਸ ਨੂੰ, ਤਾਂ ਕਾਂਗਰਸ ਨੇ ਇਹ ਲੈ ਆਂਦਾ ਵੀ ਇੰਡੀਆ ਦੇ ਵਿੱਚ ਕੋਈ ਵੀ ਜਿਹੜੀ ਧਰਮ ਹੈ, ਧਰਮ ਦੀ ਜਿਹੜੀ ਸਾਂਝੀ ਪਛਾਣ ਹੈ, ਉਹਨੂੰ ਅਸੀਂ ਮਾਨਤਾ ਨਹੀਂ ਦਿਆਂਗੇ। ਮਸਲਨ ਅਸੀਂ ਤੁਸੀਂ ਨਿੱਜੀ ਤੌਰ ਤੇ ਸਿੱਖ ਹੈ, ਬਟ ਆਪਾਂ ਰਲ ਕੇ ਪੰਥ ਹੈ। ਉਹਨਾਂ ਨੇ ਸਾਨੂੰ ਨਿੱਜੀ ਤੌਰ ਤੇ ਇੱਕ ਸਿੱਖ ਨੇ ਜੋ ਵੀ ਸਿੱਖ ਦੇ ਤੌਰ ਤੇ ਕਰਮ ਕਰਨਾ ਉਹਨੂੰ ਖੁੱਲ੍ਹ ਦੇ ਦਿੱਤੀ, ਪਰ ਪੰਥ ਦੇ ਤੌਰ ਤੇ ਜਿਹੜੀ ਸਾਡੀ ਇੱਕ ਨਿਆਰੀ ਤੇ ਆਜ਼ਾਦ ਪਛਾਣ ਹੈ ਉਹਨੂੰ ਨਹੀਂ ਮਾਨਤਾ ਦਿੱਤੀ। ਉਹਦੇ ਕਰਕੇ ਇਹਨਾਂ ਨੇ ਕਿਆ ਕੀਤਾ ਕਿ ਜਿਹੜੀਆਂ ਆਪਣੀਆਂ ਉਹਨਾਂ ਇਹਨਾਂ ਦੇ ਐਮਐਲਏ ਬਣੇ ਹੋਏ ਸੀਗੇ, ਐਮਪੀ ਬਣੇ ਹੋਏ ਸੀਗੇ, ਉਹ ਕਾਂਗਰਸ ਸ਼ਾਮਲ ਕਰਾਤੇ।